ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਇਹ ਵਧੀਆ ਜੀ ਸੋਹਣੀ ਜਿਹੀ ਮਠਿਆਈ ਜਿਹੜੀ ਤੁਸੀਂ ਦੇਖ ਰਹੇ ਆ, ਆਪਾਂ ਬਣਾਈ ਹੈ ਜੀ ਘਰੇ। ਜੇ ਤੁਸੀਂ ਵੀ ਬਣਾਉਣੀ ਹੈ ਤਾਂ ਆਜੋ ਵੀਡੀਓ ਦੇਖ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ ਤੇ ਗੈਸ ਚਾਲੂ ਕਰ ਲਿਆ ਆਪਾਂ ਸਿਮ ਤੇ, ਤੇ ਇਹਦੇ ਵਿੱਚ ਨਾਰੀਅਲ ਦਾ ਬੂਰਾ ਪਾ ਲਿਆ। ਤੇ ਇਹ ਬੂਰਾ ਜਿਹੜਾ ਐਵੇਂ ਮਿਲ ਜਾਂਦਾ, ਜੇ ਤੁਹਾਡੇ ਕੋਲ ਬੂਰਾ ਨਹੀਂ ਤੇ ਗੋਲਾ ਤਾਂ ਉਹਨੂੰ ਤੁਸੀਂ ਕੱਦੂਕਸ ਕਰ ਲਓ, ਚਾਹੇ ਗ੍ਰਾਈਂਡ ਕਰ ਲਓ। ਤੇ ਇਹਨੂੰ ਆਪਾਂ ਹਲਕਾ ਰੋਸਟ ਕਰ ਲਿਆ, ਤੇ ਵੈਸੇ ਕੱਚਾ ਵੀ ਪਾ ਸਕਦੇ, ਕੋਈ ਚੱਕਰ ਨਹੀਂ, ਮੈਂ ਥੋੜ੍ਹਾ ਜਿਹਾ ਭੁੰਨ ਲਿਆ ਉਹਨੂੰ। ਇੱਧਰ ਆਪਾਂ ਬਦਾਮ, ਕਾਜੂ ਤੇ ਦਾਖਾਂ, ਮਗਜ ਤੇ ਦੋ ਇਲਾਇਚੀਆਂ ਹਰੀਆਂ ਫਲੇਵਰ ਵਾਸਤੇ, ਤੇ ਥੋੜ੍ਹੀ ਜਿਹੀ ਖੰਡ ਪਾਈ ਆਪਾਂ ਮਿੱਠੇ ਵਾਸਤੇ, ਤੇ ਇਹਨਾਂ ਨੂੰ ਕਰ ਲਿਆ ਗ੍ਰਾਈਂਡ। ਤੇ ਦੇਖੋ ਇਹਦਾ ਇਸ ਤਰ੍ਹਾਂ ਦਾ ਪੇਸਟ ਜਿਹਾ ਬਣ ਗਿਆ। ਤੇ ਇਹਨੂੰ ਆਪਾਂ ਰੱਖਦੇ ਹਾਂ ਜੀ ਹੁਣ ਸਾਈਡ ਤੇ। ਤੇ ਇੱਧਰ ਆਪਣਾ ਬੂਰਾ ਜਿਹੜਾ ਠੰਡਾ ਹੋ ਚੁੱਕਿਆ ਸੀਗਾ, ਤੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਣਾ। ਥੋੜ੍ਹਾ ਮੈਨੂੰ ਮੋਟਾ ਲੱਗ ਰਿਹਾ ਇਹ, ਕਈ ਵਾਰ ਬਰੀਕ ਵੀ ਆ ਜਾਂਦਾ ਵਿੱਚ ਤੇ ਕਈ ਵਾਰ ਮੋਟਾ ਵੀ ਆ ਜਾਂਦਾ, ਤੇ ਇਹ ਥੋੜ੍ਹਾ ਜ਼ਿਆਦਾ ਮੋਟਾ ਲੱਗ ਰਿਹਾ, ਫਿਰ ਇਹਨੂੰ ਥੋੜ੍ਹਾ ਗ੍ਰਾਈਂਡ ਕਰ ਲਿਆ ਆਪਾਂ। ਇਹਦੇ ਵਿੱਚ ਖੰਡ ਪਾ ਲਈ ਸੀਗੀ ਆਪਾਂ ਮਿੱਠਾ ਲੋੜ ਦੇ ਹਿਸਾਬ ਨਾਲ, ਜਿੰਨਾ ਕੁ ਬੂਰਾ ਉਦੋਂ ਅੱਧੀ ਖੰਡ ਪਾ ਲਈ ਆਪਾਂ, ਕਿਉਂਕਿ ਨਾਰੀਅਲ 'ਚ ਵੀ ਮਿਠਾਸ ਹੁੰਦੀ ਹੈ। ਇੰਨੀ ਖੰਡ ਕਾਫੀ ਆ, ਬਾਕੀ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਲਿਓ ਵੱਧ ਘੱਟ। ਤੇ ਇਹਨੂੰ ਆਪਾਂ ਹੁਣ ਤਿਆਰ ਕਰ ਲੈਣਾ ਜੀ। ਇਹਦੇ ਵਿੱਚ ਚਮਚਾ ਚਮਚਾ ਦੁੱਧ ਦਾ ਪਾਈ ਜਾਣਾ, ਤੇ ਕੋਈ ਤੁਹਾਨੂੰ ਅੱਗ ਮਚਾਉਣ ਦੀ ਲੋੜ ਨਹੀਂ, ਕੋਈ ਚਾਸ ਬਣਾਉਣ ਦੀ ਲੋੜ ਨਹੀਂ, ਕੋਈ ਖੋਆ ਪਾਉਣ ਦੀ ਲੋੜ ਨਹੀਂ, ਕੁਛ ਵੀ ਪਾਉਣ ਦੀ ਲੋੜ ਨਹੀਂ ਹੈਗੀ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਮਠਿਆਈ ਬਣਾਉਣ ਦਾ। ਤੇ ਮਠਿਆਈ ਹੈ ਜਿਹੜੀ ਬਹੁਤ ਹੀ ਮਹਿੰਗੀ ਬਣ ਕੇ ਤਿਆਰ ਹੁੰਦੀ ਹੈ, ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਜਵਾਬ ਮਠਿਆਈ ਹੈ ਜਿਹੜੀ ਬਣਦੀ ਹੈ। ਤੇ ਲਓ ਜੀ ਦੇਖੋ, ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟੇ ਵਾਂਗੂ ਗੁੰਨ ਲਿਆ। ਤੇ ਚਾਹੋ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ, ਪਰ ਅੱਜ ਮੇਰੇ ਕੋਲ ਨਹੀਂ ਸੀਗਾ, ਮੈਂ ਨਹੀਂ ਪਾਇਆ ਹੈਗਾ। ਤੇ ਇਸ ਤਰ੍ਹਾਂ ਵੀ ਇਹਨੂੰ ਆਪਾਂ ਖੰਡ ਦੇ ਵਿੱਚ ਹੀ ਪੀਸਿਆ, ਦੇਖ ਲਓ ਨਾਰੀਅਲ ਨੂੰ, ਤੇ ਵਧੀਆ ਜਿਹੜਾ ਇਹਦਾ ਖੋਏ ਵਾਂਗੂ ਤਿਆਰ ਹੋ ਗਿਆ ਮਟੀਰੀਅਲ। ਤੇ ਹੁਣ ਇਹਨਾਂ ਦੇ ਆਪਾਂ ਕਲਰ ਪਾਉਣੇ ਆ ਅਲੱਗ-ਅਲੱਗ ਦੇ। ਕਲਰ ਤੁਸੀਂ ਕੋਈ ਵੀ ਪਾ ਲਿਓ ਬਸ ਜਿਹੜੇ ਤੁਹਾਡੇ ਕੋਲ ਹੋਏ। ਤੇ ਮੈਂ ਗ੍ਰੀਨ ਪਾ ਲਿਆ, ਇੱਕ ਯੈਲੋ ਪਾਉਂਗੀ ਤੇ ਰੈੱਡ, ਤਿੰਨ ਕਲਰ ਪਾਉਂਗੀ, ਕਿਉਂਕਿ ਮਿਠਾਈ ਆ ਜਿਹੜੀ ਆਪਾਂ ਡਬਲ ਸ਼ੇਡ ਦੀ ਬਣਾਉਣੀ ਆ, ਤਾਂ ਕਰਕੇ ਆਪਾਂ ਕਲਰ ਆ ਜਿਹੜੇ ਪਾ ਰਹੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੇਖ ਕੇ ਵੀਡੀਓ ਉੱਦਾਂ ਹੀ ਛੱਡ ਕੇ ਨਾ ਚਲੇ ਜਾਇਆ ਕਰੋ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਹੁੰਦੇ ਹੋ। ਜਿਨ੍ਹਾਂ ਦਾ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਤੇ ਇਹਨਾਂ ਨੂੰ ਵੀ ਰਿਕੁਐਸਟ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਵੀਡੀਓ ਦੇਖ ਕੇ, ਤਾਂ ਕਿ ਫਿਰ ਕੋਈ ਵੀ ਆਉਣ ਵਾਲੀ ਨਵੀਂ ਵੀਡੀਓ ਹੁੰਦੀ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ।
ਤੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਦੱਸਿਆ ਕਰੋ ਜ਼ਰੂਰ, ਆਪਾਂ ਬਣਾਇਆ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਇਹ ਤਿਆਰ ਕਰ ਲਿਆ ਤੇ ਹੁਣ ਇਹਦੇ ਛੋਟੇ ਛੋਟੇ ਇਸ ਤਰ੍ਹਾਂ ਆਪਾਂ ਪੇੜੇ ਤੋੜ ਲੈਣੇ ਆ, ਕਿਉਂਕਿ ਇਹਦੇ ਆਪਾਂ ਗੋਲੇ ਜਿਹੇ ਬਣਾਉਣੇ ਆ। ਤੇ ਤਿੰਨ ਤਰ੍ਹਾਂ ਦਾ ਜਿਹੜਾ ਆਪਾਂ ਮਟੀਰੀਅਲ ਤਿਆਰ ਕਰ ਲਿਆ ਇਹ, ਰੈੱਡ, ਗ੍ਰੀਨ ਤੇ ਯੈਲੋ। ਤੇ ਹੁਣ ਆਪਾਂ ਇਹਦੇ ਗੋਲੇ ਜਿਹੇ ਬਣਾ ਲੈਣੇ ਆ, ਦੇਖੋ ਇਸ ਤਰ੍ਹਾਂ। ਤੇ ਇੱਕੋ ਜਿਹੇ ਪੇੜੇ ਆ ਜਿਹੜੇ ਤੋੜ ਲਏ ਆਪਾਂ ਫਿਰ, ਕਿਉਂਕਿ ਵੱਡੇ ਛੋਟੇ ਨਾ ਬਣਨਗੇ ਇਹ ਅੱਗੇ। ਤੇ ਇੱਕੋ ਜਿਹੇ ਆਪਾਂ ਨਾਪ ਕੇ ਤੋੜੇ ਆ ਪੇੜੇ ਆ ਜਿਹੜੇ। ਤੇ ਲੋ ਜੀ, ਹੁਣ ਆਪਣੇ ਇਹ ਪੇੜੇ ਬਣ ਚੁੱਕੇ ਆ। ਤੇ ਹੁਣ ਆਪਣਾ ਇਹ ਮਟੀਰੀਅਲ ਆ ਜਿਹੜਾ ਆਪਾਂ ਬਣਾ ਕੇ ਰੱਖਿਆ ਸੀ ਡਰਾਈ ਫਰੂਟ ਦਾ, ਤੇ ਇਹਨੂੰ ਕੋਈ ਵੀ ਵਿੱਚ ਦੁੱਧ ਵਗੈਰਾ ਪਾਉਣ ਦੀ ਲੋੜ ਨਹੀਂ, ਤੇ ਇਹ ਇਦਾਂ ਹੀ ਬਹੁਤ ਵਧੀਆ ਬਣਿਆ ਪਿਆ ਹੈਗਾ। ਇਹਦੇ ਵੀ ਆਪਾਂ ਸੱਤ ਪੇੜੇ ਤੋੜ ਲੈਣੇ ਆ, ਉੱਧਰ ਵੀ ਆਪਾਂ ਸੱਤ ਸੱਤ ਹੀ ਤੋੜੇ ਆ ਸਾਰਿਆਂ ਦੇ, ਤੇ ਕਿਉਂਕਿ ਫਿਰ ਇੱਕੋ ਜਿਹੇ ਚਾਹੀਦੇ ਆ, ਵੱਧ ਘੱਟ ਨਹੀਂ ਚਾਹੀਦੇ ਆਪਾਂ ਨੂੰ। ਤੇ ਸੱਤ ਪੇੜੇ ਆ ਜਿਹੜੇ ਬਣ ਕੇ ਆਪਣੇ ਤਿਆਰ ਹੋ ਜਾਣਗੇ। ਤੇ ਲਓ ਜੀ, ਇਹ ਵੀ ਆਪਾਂ ਗੋਲੇ ਜਿਹੇ ਬਣਾ ਲਿਆ ਇਸ ਤਰ੍ਹਾਂ। ਤੇ ਹੁਣ ਆਪਾਂ ਇੱਧਰ ਇੱਕ ਪਲੇਟ ਲੈ ਲਈ ਹੈ ਤੇ ਉਹਨੂੰ ਆਪਾਂ ਮੂਧਾ ਮਾਰ ਲਿਆ। ਤੇ ਹੁਣ ਇਹਦੇ ਉੱਪਰ ਆਪਾਂ ਰੱਖਾਂਗੇ ਇੱਕ ਲਿਫਾਫਾ ਕੱਟ ਕੇ ਸਾਫ਼ ਜਿਹਾ ਇਸ ਤਰ੍ਹਾਂ। ਤੇ ਲਿਫਾਫੇ ਨੂੰ ਤੁਸੀਂ ਘਿਓ ਵਗੈਰਾ ਮਾੜਾ ਮੋਟਾ ਲਾ ਲਿਓ, ਨਹੀਂ ਵੈਸੇ ਇੱਦਾਂ ਵੀ ਇਹਨਾਂ ਨੂੰ ਤੇਲ ਆ ਜਿਹੜਾ ਹੁੰਦਾ ਨਾਰੀਅਲ ਦੇ ਵਿੱਚ ਨਿਕਲ ਆਉਂਦਾ ਹੈਗਾ, ਲੱਗ ਜਾਣ। ਤੇ ਲਓ ਜੀ, ਆਪਾਂ ਇਹ ਤਿੰਨ ਜੋੜ ਕੇ ਗੋਲੇ ਜਿਹੇ ਤੇ ਇਸ ਤਰ੍ਹਾਂ ਬਣਾ ਲਿਆ ਇਹਨਾਂ ਨੂੰ ਵੇਲ ਕੇ। ਤੇ ਹੁਣ ਆਪਾਂ ਇਹਦੇ ਵਿਚਕਾਰ ਰੱਖ ਦਿੱਤਾ ਉਹ ਡਰਾਈ ਫਰੂਟ ਵਾਲਾ ਗੋਲਾ ਜਿਹੜਾ ਬਣਾਇਆ ਸੀਗਾ। ਤੇ ਇਸ ਤਰ੍ਹਾਂ ਇਹਨੂੰ ਫੜ ਕੇ ਆਪਾਂ ਹਲਕੇ ਹੱਥਾਂ ਦੇ ਨਾਲ ਫੋਲਡ ਕਰ ਦੇਣਾ, ਕਾਹਲੀ ਨਹੀਂ ਕਰਨੀ ਹੈਗੀ, ਕਿਉਂਕਿ ਫਿਰ ਇਹਦੇ ਕਲਰ ਆ ਜਿਹੜੇ ਮਿਲ ਜਾਣਗੇ ਜੇ ਆਪਾਂ ਕਾਹਲੀ 'ਚ ਬਣਾਵਾਂਗੇ। ਤੇ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਸਮੂਥ ਕਰਕੇ ਪੇੜਾ ਬਣਾ ਦੇਣਾ ਇਹਦਾ। ਦੇਖੋ ਕਿੰਨਾ ਵਧੀਆ ਪੇੜਾ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਪਲੇਟ ਦੇ ਵਿੱਚ ਰੱਖ ਦਿੱਤਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਹੈ ਜਿਹੜਾ ਪੇੜੇ ਬਣਾ ਸਕਦੇ ਹੋ ਜੀ। ਬਹੁਤ ਹੀ ਮਹਿੰਗੀ ਮਠਿਆਈ ਬਣਦੀ ਹੈ ਇਹ, ਹਜ਼ਾਰ ਰੁਪਏ ਕਿੱਲੋ ਮਿਲਣ ਵਾਲੀ ਮਠਿਆਈ ਹੈ ਜਿਹੜੀ ਘਰੇ ਸਸਤੇ 'ਚ ਬਣ ਜਾਂਦੀ ਹੈ। ਕੋਈ ਵੀ ਜ਼ਿਆਦਾ ਮਿਹਨਤ ਨਹੀਂ ਲੱਗਦੀ, ਕੋਈ ਚਾਸ ਨਹੀਂ ਬਣਾਉਣੀ ਪੈਂਦੀ, ਕੁਛ ਨਹੀਂ ਬਣਾਉਣਾ ਪੈਂਦਾ ਤੇ ਕੋਈ ਖੋਏ ਦੀ ਲੋੜ ਨਹੀਂ ਹੈਗੀ। ਤੇ ਟੇਸਟ ਇਹਦਾ ਜਿਹੜਾ ਬਹੁਤ ਹੀ ਲਾਜਵਾਬ ਹੁੰਦਾ ਮਠਿਆਈ ਦਾ। ਤੇ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਜੀ ਆਪਦੇ ਆਪਦੇ ਘਰਾਂ ਦੇ ਵਿੱਚ, ਕਿਉਂਕਿ ਇਹ ਤਿਉਹਾਰਾਂ ਦੇ ਦਿਨ ਚੱਲ ਚੱਲ ਪਏ ਆ ਹੁਣ ਤੇ ਸਾਰਿਆਂ ਨੂੰ ਲੋੜ ਹੁੰਦੀ ਹੈ ਮਠਿਆਈ ਦੀ। ਤੇ ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੇ ਹਾਲਾਤ ਸਹੀ ਕਰ ਦੇਵੇ ਜਲਦੀ, ਤੇ ਆਪਦੇ ਆਪਦੇ ਘਰਾਂ ਦੇ ਵਿੱਚ ਸਾਰੇ ਖੁਸ਼ੀਆਂ ਦੇ ਨਾਲ ਹੈ ਨਾ ਲੋਹੜੀਆਂ ਦੀਵਾਲੀਆਂ ਮਨਾਉਣ। ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਇੰਨਾ ਪਾਣੀ ਆਇਆ ਪਿਆ, ਤੇ ਮੀਂਹ ਜਿਹੜਾ ਹਜੇ ਵੀ ਨਹੀਂ ਹਟ ਰਿਹਾ। ਕੱਲ੍ਹ ਤਾਂ ਦਿਨ ਜਿਹਾ ਲੱਗ ਗਿਆ ਸੀ, ਅੱਜ ਫਿਰ ਉਹੀ ਹਾਲ ਹੋਇਆ ਪਿਆ। ਤੇ ਔਖਾ ਸਾਰਿਆਂ ਨੂੰ ਹੀ ਹੈ ਜੀ। ਤੇ ਕਈ ਵਾਰ ਚਲੋ ਸਾਰੇ ਨੂੰ ਐਂ ਹੁੰਦਾ ਵੀ ਵੀਡੀਓ ਬਣਾਉਂਦੇ ਆ ਨਾ ਲੋਕ, ਚੈਨਲਾਂ 'ਤੇ ਪਾਉਂਦੇ ਆ, ਮਠਿਆਈਆਂ ਬਣਾਉਂਦੇ ਆ, ਜੋਬ ਸਾਰਿਆਂ ਦੇ ਉਹ ਲੱਤਾਂ ਖਿੱਚਣ ਵਾਲੀ ਗੱਲ ਹੋ ਜਾਂਦੀ ਆ, ਪਰ ਇਹ ਵੀ ਇੱਕ ਕਿੱਤਾ ਹੁੰਦਾ ਹਰ ਇੱਕ ਬੰਦੇ ਦਾ, ਤੇ ਵੀਡੀਓ ਉਹਨੂੰ ਪਾਉਣੀ ਪੈਂਦੀ ਹੁੰਦੀ ਹੈ।
ਅਤੇ ਜੇ ਨਹੀਂ ਪਾਊਗਾ ਤਾਂ ਫਿਰ ਉਹਦੇ ਚੈਨਲ 'ਤੇ ਅਸਰ ਪੈ ਜਾਂਦਾ, ਕਿਉਂਕਿ ਫਿਰ ਵਿਊ ਘਟਣ ਲੱਗ ਜਾਂਦੇ ਆ ਅਤੇ ਵੀਡੀਓ ਪਾਉਣੀ ਵੀ ਜ਼ਰੂਰੀ ਹੁੰਦੀ ਹੈ ਨਾ, ਇਹ ਵੀ ਇੱਕ ਕਿੱਤਾ ਬਣ ਜਾਂਦਾ ਬੰਦੇ ਦਾ। ਅਤੇ ਜੇ ਹੁਣ ਆਪਾਂ ਕਿੱਤਾ ਹੀ ਨਹੀਂ ਕਰਾਂਗੇ, ਫਿਰ ਇੱਕ ਦੂਜੇ ਦੀ ਮਦਦ ਵੀ ਕਿਵੇਂ ਕਰਾਂਗੇ, ਹੈ ਨਾ? ਚਲੋ ਜੇ ਕਿਸੇ ਨੂੰ ਮਦਦ ਦੀ ਲੋੜ ਪੈ ਗਈ ਹੈ ਤਾਂ ਫਿਰ ਆਪਾਂ ਕੋਈ ਕੰਮ ਕਰਾਂਗੇ, ਆਪਦਾ ਕਿੱਤਾ ਕਰਾਂਗੇ, ਤਾਂ ਫਿਰ ਹੀ ਆਪਾਂ ਅਗਲੇ ਨੂੰ ਜਿੰਨੀ ਜੋਗੇ ਹੋਵਾਂਗੇ ਮਦਦ ਕਰ ਸਕਾਂਗੇ। ਅਤੇ ਐਵੇਂ ਬਸ ਇੱਕ ਦੂਜੇ ਨੂੰ ਆਪਾਂ ਭੰਡਣ ਭੰਡਾਉਣ 'ਤੇ ਲੱਗੇ ਰਹਿੰਦੇ ਹਾਂ ਸਾਰੀ ਦਿਹਾੜੀ, ਅਤੇ ਇੱਦਾਂ ਕੰਮ ਨਾ ਕਰਿਆ ਕਰੋ। ਚਲੋ ਜੇ ਕੋਈ ਗਲਤ ਵੀਡੀਓ ਪਾਉਂਦਾ, ਉਹਨੂੰ ਆਪਾਂ ਕਹਿ ਵੀ ਸਕਦੇ ਹੁੰਦੇ ਹਾਂ ਨਾ, ਅਤੇ ਉਹ ਤਾਂ ਗਲਤ ਨੂੰ ਤਾਂ ਗਲਤ ਕਹਿਣਾ ਬਣਦਾ ਹੀ ਹੁੰਦਾ ਹੈ ਨਾ। ਅਤੇ ਚਲੋ ਜਿਵੇਂ ਹੁਣ ਚੈਨਲ ਭੈਣਾਂ ਦੇ ਚੱਲਦੇ ਆ, ਕਈ ਵਾਰ ਕੋਈ ਕਮੈਂਟ ਕਰ ਦਿੰਦਾ ਉਹ ਵੀ ਖਹਿਬਾਜ਼ੀ 'ਚ ਵੀ ਤੁਹਾਨੂੰ ਮਠਿਆਈ ਬਣਾਉਣ ਦੀ ਪਈ ਆ, ਉੱਧਰ ਲੋਕ ਡੁੱਬੀ ਜਾਂਦੇ ਆ, ਮਰੀ ਜਾਂਦੇ ਆ। ਅਤੇ ਉਹ ਸਾਰਿਆਂ ਨੂੰ ਹੀ ਦੁੱਖ ਹੈ ਜੀ, ਹੈ ਨਾ? ਆਪਾਂ ਕਿਹੜਾ ਸੌਖੇ ਆ, ਆਪਣੇ ਵੀ ਘਰਾਂ ਦਾ ਕੋਈ ਉਹ ਨਹੀਂ ਹੈਗਾ। ਜਦੋਂ ਮੀਂਹ ਤੁਸੀਂ ਦੇਖੋ ਵੀ ਆਹ ਮੀਂਹ ਆ ਜਿਹੜਾ ਬਰੀਕ ਜਿਹਾ, ਤਾਂ ਘਰਾਂ ਨੂੰ ਲੈ ਕੇ ਬਹਿ ਜਾਂਦਾ, ਜਮਾਂ ਕੰਧਾਂ 'ਚ ਵੜ ਜਾਂਦਾ, ਅਤੇ ਘਰਾਂ ਦਾ ਤਾਂ ਨੁਕਸਾਨ ਆਪਣਿਆਂ ਦਾ ਵੀ ਹੋਈ ਜਾਂਦਾ। ਅਤੇ ਬਾਕੀ ਕਿਸੇ ਦਾ ਹੋ ਗਿਆ, ਨਾਲ ਆਪਣਾ ਵੀ ਹੋ ਗਿਆ ਸਮਝ ਲਓ, ਹੈ ਨਾ? ਅਤੇ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਪੈਣੀ ਹੈ। ਅਤੇ ਇਸ ਤਰ੍ਹਾਂ ਨਾ ਵੱਧ ਘੱਟ ਬੋਲਿਆ ਕਰੋ ਇੱਕ ਦੂਜੇ ਨੂੰ। ਅਤੇ ਦੇਖਦੇ ਹਾਂ ਹੁਣ ਵੀਡੀਓ ਚੈਨਲਾਂ
ਅਤੇ ਇੱਕ ਦੂਜੇ ਨੂੰ ਹੈ ਨਾ ਬਿਨਾਂ ਗੱਲ ਤੋਂ ਹੀ ਆਪਾਂ ਕਹੀ ਜਾਣਾ, ਤੁਸੀਂ ਉੱਥੇ ਜਾ ਕੇ ਸੇਵਾ ਕਰ ਲਓ, ਘਰੇ ਐਂ ਕਰੀ ਜਾਂਦੇ ਹੋ, ਐਂ ਕਰੀ ਜਾਂਦੇ ਹੋ। ਸਾਰਿਆਂ ਦਾ ਆਪਦਾ ਆਪਦਾ ਸਿਸਟਮ ਹੁੰਦਾ ਜੀ, ਹੈ ਨਾ? ਸੇਵਾ ਕਰਨ ਨੂੰ ਹਰੇਕ ਦਾ ਜੀਅ ਕਰਦਾ ਹੁੰਦਾ। ਅਤੇ ਜੇ ਆਪਾਂ ਕਿਸੇ ਨੂੰ ਕੋਈ ਵਧੀਆ ਦੋ ਗੱਲਾਂ, ਦੋ ਬੋਲ ਬੋਲ ਦਿਆਂਗੇ, ਹੈ ਨਾ, ਕੋਈ ਸੋਹਣਾ ਕਮੈਂਟ ਕਰ ਦਿਆਂਗੇ, ਉਹ ਵੀ ਇੱਕ ਮਦਦ ਹੀ ਹੁੰਦੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਨੂੰ ਸਾਹਾਂ 'ਤੇ ਹੋ ਜੇ ਕੋਈ ਫੇਰ ਹੀ ਉਹਦੀ ਮਦਦ ਕੀਤੀ ਜਾਂਦੀ ਹੈ। ਅਤੇ ਜੇ ਆਪਾਂ ਸੋਹਣੀ ਕਿਸੇ ਨੂੰ ਹੱਸ ਕੇ ਬੁਲਾ ਲਾਂਗੇ, ਦੋ ਗੱਲਾਂ ਸੋਹਣੀਆਂ ਕਰ ਲਾਂਗੇ, ਉਹ ਵੀ ਇੱਕ ਮਦਦ ਹੀ ਹੁੰਦੀ ਹੈ ਨਾ ਅਗਲੇ ਦੀ। ਅਤੇ ਇਸ ਤਰ੍ਹਾਂ ਬਿਲਕੁਲ ਨਾ ਕਰਿਆ ਕਰੋ। ਹਾਂ, ਜਿਹੜੇ ਗਲਤ ਵੀਡੀਓ ਪਾਉਂਦੇ ਆ ਉਹਨਾਂ ਨੂੰ ਜ਼ਰੂਰ ਕਿਹਾ ਕਰੋ, ਉਹਨਾਂ ਲਈ ਕੋਈ ਗੁਰੇਜ਼ ਨਹੀਂ। ਅਤੇ ਜਿਹੜੇ ਵਿਚਾਰੇ ਆਪਦੀ ਕਿਰਤ ਕਰਦੇ ਆ, ਹੈ ਨਾ, ਵੀਡੀਓ। ਚਲੋ ਹੁਣ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ।